ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਮਿੰਦੇ ਦੀ ਭੈਣ ਆਉਂਦੀ ਆ ਤਾਂ ਮਿੰਦਾ ਬਹੁਤ ਹੀ ਖੁਸ਼ ਹੋ ਜਾਂਦਾ ਆ ਤੇ ਰੋਣ ਲੱਗ ਜਾਂਦਾ ਆ। ਉਹ ਕਹਿੰਦਾ ਆ ਕਿ ਭੈਣੇ, ਸ਼ੁਕਰ ਆ ਤੂੰ ਆ ਗਈ, ਤੂੰ ਮੇਰੀ ਇੱਜ਼ਤ ਰੱਖ ਲਈ, ਕਿਉਂਕਿ ਜੇ ਤੂੰ ਨਾ ਆਂਦੀ ਤਾਂ ਮੈਨੂੰ ਸਾਰਿਆਂ ਨੇ ਮਿਹਣੇ ਮਾਰ-ਮਾਰ ਕੇ ਮਾਰ ਦੇਣਾ ਸੀ। ਉਹ ਤਾਂ ਪਹਿਲਾਂ ਹੀ ਕਹੀ ਜਾਂਦੇ ਆ ਕਿ ਤੂੰ ਉਹਨਾਂ ਨੂੰ ਬੁਲਾਇਆ ਆ ਜਿਨ੍ਹਾਂ ਨੂੰ ਮੈਂ ਦੇਖ ਕੇ ਰਾਜੀ ਨਹੀਂ, ਪਰ ਮੇਰੀ ਮਾਂ ਨੇ ਵੀ ਅੱਜ ਮੈਨੂੰ ਮਿਹਣਾ ਮਾਰ ਦਿੱਤਾ ਕਿ ਤੂੰ ਝੂਠ ਬੋਲਿਆ ਆ, ਇਹ ਵੀ ਬਸ ਤੇਰੇ ਕਰਕੇ ਹੀ ਇੱਥੇ ਆਈ ਸੀ, ਨਹੀਂ ਤਾਂ ਇਹਨੂੰ ਮੇਰੇ ਨਾਲ ਕੋਈ ਲੈਣ ਦੇਣ ਨਹੀਂ, ਤੇ ਸ਼ੁਕਰ ਆ ਤੂੰ ਆ ਗਈ। ਫਿਰ ਜਦੋਂ ਉਹ ਆਪਣੇ ਭਰਾ ਨੂੰ ਮਿਲਦੀ ਆ ਤਾਂ ਬਹੁਤ ਰੋਂਦੀ ਆ। ਫਿਰ ਉਹ ਆਪਣੀ ਮਾਂ ਕੋਲ ਆਉਂਦੀ ਆ। ਉਸਦੀ ਮਾਂ ਉਸਨੂੰ ਗਲੇ ਨਹੀਂ ਲਗਾਉਂਦੀ ਤੇ ਕਹਿ ਦਿੰਦੀ ਆ ਕਿ ਪਰੇ ਜਾ, ਹੁਣ ਮੈਂ ਤੈਨੂੰ ਨਹੀਂ ਬੁਲਾਉਣਾ, ਮੈਂ ਤੇਰੇ ਕਰਕੇ ਥੋੜ੍ਹਾ ਇੱਥੇ ਪ੍ਰੋਗਰਾਮ 'ਤੇ ਆਈ ਹਾਂ, ਮੈਂ ਤਾਂ ਆਪਣੇ ਪੁੱਤ ਦੀ ਖੁਸ਼ੀ ਲਈ ਆਈ ਹਾਂ। ਤੂੰ ਤਾਂ 6 ਸਾਲ ਹੋ ਗਏ ਮੈਨੂੰ ਪੁੱਛਿਆ ਤੱਕ ਨਹੀਂ ਕਿ ਮੇਰੀ ਮਾਂ ਕਿੱਦਾਂ ਆ। ਜੇ ਤੂੰ ਭਰਾਵਾਂ ਨਾਲ ਗੁੱਸੇ ਸੀ, ਤੂੰ ਭਰਜਾਈਆਂ ਨਾਲ ਤਾਂ ਨਹੀਂ ਗੁੱਸੇ ਸੀ, ਮੇਰੇ ਨਾਲ ਤਾਂ ਨਹੀਂ ਗੁੱਸੇ ਸੀ। ਤੂੰ ਹੁਣ ਆ ਗਈ ਆ, ਤੂੰ ਤਾਂ ਖੁਸ਼ ਹੋਣੀ ਆ ਕਿ ਮੇਰੇ ਭਰਾ ਅਲੱਗ-ਅਲੱਗ ਹੋ ਗਏ ਤੇ ਮੈਨੂੰ ਆਉਣ ਦਾ ਮੌਕਾ ਮਿਲ ਗਿਆ। ਤੇ ਫਿਰ ਉਹ ਕਹਿੰਦੀ ਆ, ਮੰਮੀ, ਮੈਂ ਕਿਹੜੇ ਮੂੰਹ ਨਾਲ ਆਂਦੀ, ਜੇ ਭਰਜਾਈਆਂ ਨੂੰ ਇੰਨਾ ਸੀ ਤਾਂ ਭਰਜਾਈਆਂ ਮੈਨੂੰ ਆ ਕੇ ਮਿਲ ਜਾਂਦੀਆਂ। ਉਸਦੀ ਮਾਂ ਕਹਿੰਦੀ ਆ ਕਿ ਭਰਜਾਈਆਂ ਆਪਣੇ ਘਰ ਵਾਲਿਆਂ ਤੋਂ ਬਿਨਾਂ ਕਿੱਦਾਂ ਆ ਜਾਂਦੀਆਂ? ਫਿਰ ਉਹ ਕਹਿੰਦੀ ਆ ਕਿ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਕਿੱਦਾਂ ਆ ਜਾਂਦੀ, ਉਹਨਾਂ ਨੂੰ ਤਾਂ ਮੈਂ ਹੁਣ ਇੰਨੀ ਮੁਸ਼ਕਿਲ ਮਨਾ ਕੇ ਲੈ ਕੇ ਆਈ ਹਾਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਘਰੋਂ ਕੱਢਿਆ ਸੀ, ਉਹ ਤਾਂ ਕਹਿੰਦੇ ਸੀ ਮੈਂ ਕਦੇ ਵੀ ਨਹੀਂ ਆਉਣਾ ਤੁਹਾਡੇ ਘਰ, ਪਰ ਹੁਣ ਸਾਡੀ ਮਜਬੂਰੀ ਸੀਗੀ ਕਿ ਮਿੰਦਾ ਵੀਰਾ ਬਹੁਤ ਹੱਥ ਜੋੜ ਜੋੜ ਕੇ ਸਾਨੂੰ ਕਹਿ ਕੇ ਆਇਆ ਸੀ, ਹੁਣ ਤੁਸੀਂ ਮੇਰੇ ਨਾਲ ਗੁੱਸੇ ਨਾ ਹੋਵੋ। ਫਿਰ ਉਸਦੀ ਮਾਂ ਚਾਲ ਖੇਡਦੀ ਆ, ਉਹ ਅੰਦਰ ਕਮਰੇ ਵਿੱਚ ਚਲੀ ਜਾਂਦੀ ਆ। ਫਿਰ ਮਿੰਦਾ ਕਹਿੰਦਾ ਆ ਕਿ ਭੈਣੇ, ਤੂੰ ਇੱਦਾਂ ਨਾ ਕਰ। ਫਿਰ ਹਰਪ੍ਰੀਤ ਕਹਿੰਦੀ ਆ, ਤੈਨੂੰ ਪਤਾ ਆ ਬੇਬੇ ਦੇ ਗੁੱਸੇ ਦਾ, ਕੋਈ ਨਹੀਂ, ਇਹਨੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਾ ਆ। ਪਰ ਬੀਰੋ ਵੀ ਜਾਣਦੀ ਆ ਕਿ ਮੇਰੀ ਮਾਂ ਗੁੱਸੇ ਨਹੀਂ, ਉਹ ਮੇਰੇ ਭਰਾਵਾਂ ਦੇ ਸਾਹਮਣੇ ਆ, ਉਹ ਤਾਂ ਇੱਦਾਂ ਕਰਦੀ ਆ। ਜਦੋਂ ਬੀਰੋ ਅੰਦਰ ਚਲੇ ਜਾਂਦੀ ਆ ਤਾਂ ਉਸਦੀ ਮਾਂ ਉਸਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਆ ਕਿ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਾਹਰ ਇੰਨਾ ਜ਼ਿਆਦਾ ਬੋਲਿਆ, ਮੈਂ ਇਹ ਬੋਲਣਾ ਨਹੀਂ ਸੀ, ਪਰ ਗੁਰਪ੍ਰੀਤ ਕੋਲ ਸੀ, ਜੇ ਮੈਂ ਉਸਦੇ ਸਾਹਮਣੇ ਤੈਨੂੰ ਜੱਫੀ ਪਾ ਲੈਂਦੀ ਤਾਂ ਉਸਨੇ ਮੇਰੇ ਨਾਲ ਗੁੱਸੇ ਹੋ ਜਾਣਾ ਸੀ ਤੇ ਮੇਰੇ ਨਾਲ ਲੜਾਈ ਕਰਨੀ ਸੀ। ਹੁਣ ਉਸ ਨੂੰ ਇੱਦਾਂ ਹੋਊਗਾ ਕਿ ਮੇਰੀ ਮਾਂ ਵੀ ਮੇਰੀ ਖੁਸ਼ੀ ਵਿੱਚ ਖੁਸ਼ ਆ। ਫਿਰ ਜਦੋਂ ਉਹ ਕਹਿੰਦੀ ਆ ਕਿ ਮੇਰੇ ਦੋਹਤਿਆਂ ਨਾਲ ਮੈਨੂੰ ਮਿਲਵਾ, ਜਦੋਂ ਦੋਹਤਿਆਂ ਨਾਲ ਮਿਲਵਾਉਂਦੀ ਆ ਤੇ ਉਹ ਕਹਿੰਦੀ ਆ, ਇਹ ਪੁੱਤ ਦੋਹਤੇ ਆ ਤੇ ਛੋਟੇ ਦਾ ਨਾਮ ਮੈਂ ਅਮਨਦੀਪ ਰੱਖਿਆ ਆ। ਉਸਦੀ ਮਾਂ ਬਹੁਤ ਹੈਰਾਨ ਹੁੰਦੀ ਆ। ਉਹ ਕਹਿੰਦੀ ਆ ਕਿ ਤੂੰ ਸਾਡੇ ਨਾਲ ਲੜ ਕੇ ਵੀ ਗਈ ਸੀ, ਪਰ ਜੋ ਤੇਰੇ ਭਰਾ ਨੇ ਤੈਨੂੰ ਕਿਹਾ ਸੀ ਕਿ ਮੇਰੇ ਨਾਮ ਤੇ ਆਪਣੇ ਪੁੱਤ ਦਾ ਨਾਮ ਰੱਖੀਂ, ਤੂੰ ਫੇਰ ਅਮਨਾ ਹੀ ਰੱਖਿਆ ਨਾਮ। ਉਸਦੀ ਮਾਂ ਇਹ ਕਹਿ ਕੇ ਬਹੁਤ ਹੀ ਖੁਸ਼ ਹੁੰਦੀ ਆ ਤੇ ਅਮਨੇ ਨੂੰ ਕਹਿਣ ਜਾਂਦੀ ਆ। ਹੁਣ ਅਮਨਾ ਕੀ ਕਰੇਗਾ, ਇੱਥੇ ਆਵੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।